ਲਓ ਬਾਬਿਓ, ਹੁਣ ਇੱਕ ਵਾਰੀ ਦੁਬਾਰੇ ਫੋਮ ਲਾਤੀ ਆਪਾਂ ਨੇ। ਹੁਣ ਦੁਬਾਰੇ ਹੁਣ ਆਪਾਂ ਬਾਈ ਨੂੰ ਦੱਸਿਆ ਖੂੰਜਿਆਂ ਬਾਰੇ ਵੀ ਖੂੰਜੇ ਨਾਲ ਕਿਵੇਂ ਸੈਟਿੰਗ ਕਰਨੀ ਆ। ਹੁਣ ਖੂੰਜਿਆਂ ਨਾਲ ਹੀ ਬਾਈ ਸ਼ੇਵ ਕਰੂਗਾ। ਉਹ ਤੇਰੀ ਭੈਣ ਦੀ ਬਾਬਿਓ, ਬੁਲਬੁਲਾ ਫੁੱਟ ਗਿਆ। ਫੋਮ ਜਿਹੜੀ ਹੈਗੀ ਸੀ ਸਾਰੇ ਕੱਪੜਿਆਂ ਤੇ ਖਿੰਡ ਚੁੱਕੀ ਆ। ਬਾਬਿਓ, ਅੱਜ ਆਪਾਂ ਵੀਡੀਓ ਬਣਾਉਣੇ ਆ ਬਾਈ ਲੱਖੀ ਦੀ। ਕਿਉਂ ਲੱਖੀ, ਫਿੱਟ ਆ ਜਮਾ? ਬਾਈ ਕਹਿੰਦਾ ਆਪਾਂ ਬਲੇਡ ਲਾਉਣਾ ਸਿੱਖਣਾ ਉਸਤਰਾ, ਤੇ ਅੱਜ ਬਾਈ ਨੂੰ ਆਪਾਂ ਬਲੇਡ ਲਾਉਣਾ ਸਿਖਾਉਣੇ ਆ। ਤੇ ਧਾਗਾ ਤਾਂ ਬਾਈ ਨੇ ਸਿੱਖ ਲਿਆ ਆਲਰੇਡੀ ਪਹਿਲੀ। ਤੇ ਆਓ ਆਪਾਂ ਬਣਾਉਣੇ ਆ ਫਿਰ ਵੀਡੀਓ। ਪਹਿਲਾਂ ਆਪਾਂ ਬੁਲਬੁਲੇ ਭਰਦੇ ਆ, ਬੁਲਬੁਲਿਆਂ ਤੇ ਆਪਾਂ ਬਲੇਡ ਲਾਉਣਾ ਸਿੱਖਾਂਗੇ। ਤੇ ਚੱਲ ਬਾਈ, ਪਹਿਲਾਂ ਬੁਲਬੁਲਾ ਭਰ। ਬਾਬਿਓ, ਨਵੇਂ ਬੰਦੇ ਨੇ ਜਿਹੜੇ ਉਸਤਰਾ ਸਿੱਖਣ ਵਾਲੇ, ਉਹ ਬੁਲਬੁਲਿਆਂ ਦੀ ਗਰਦ ਉਠਾਈ ਰੱਖਦੇ ਨੇ। ਦੇ ਬੁਲਬੁਲੇ ਤੇ ਬੁਲਬੁਲਾ ਭੰਨੀ ਰੱਖਦੇ ਨੇ ਬੁਲਬੁਲਾ। ਬਾਹਲੇ ਬੁਲਬੁਲੇ ਭੰਨਦੇ ਨੇ ਬਾਬਿਓ। ਤੇ ਦੇਖੋ ਲੱਖੀ ਬੁਲਬੁਲਾ ਹੁਣ ਭਰ ਰਿਹਾ। ਭਰ ਲਾ, ਭਰ ਲਾ ਜ਼ੋਰ ਲਾ ਕੇ। ਆ ਦੇਖੋ ਬਾਬਿਓ। ਬਸ ਠੀਕ ਆ, ਫੁੱਟਣਾ ਕਿੱਧਰ ਆ, ਫੁੱਟੇਗਾ ਤਾਂ ਤੂੰ ਹੀ, ਉਸਤਰਾ ਨਾ ਗਲਤ ਮਾਰੀਂ ਕਿਤੇ। ਤੇ ਦੇਖੋ ਬਾਬਿਓ, ਹੁਣ ਆਪਾਂ ਬਲੇਡ ਬਲੂਟ ਪਾ ਕੇ ਲਾਉਣੇ ਆ ਉਸਤਰਾ। ਰੱਖ ਦੇ ਦੇ। ਬਾਬਿਓ, ਜਿਹਨੇ ਵੀ ਉਸਤਰਾ ਚਲਾਉਣਾ ਸਿੱਖਣਾ, ਤੇ ਬੁਲਬੁਲਿਆਂ ਦੇ ਉੱਤੇ, ਬਲੂਨ ਦੇ ਉੱਤੇ ਬਹੁਤ ਹੀ ਵਧੀਆ ਪ੍ਰੈਕਟਿਸ ਹੁੰਦੀ ਹੈਗੀ। ਜੋ ਕਿਸੇ ਮੇਰੇ ਵੀਰ ਭਾਈ ਨੇ ਸਿੱਖਣਾ ਬਲੇਡ ਲਾਉਣਾ, ਜ਼ਿਆਦਾ ਸਲੂਨਾਂ 'ਚ ਵੀ ਐਂ ਸਿਖਾਉਂਦੇ ਨੇਗੇ ਬਲੇਡ ਲਾਉਣਾ। ਨਹੀਂ, ਅਗਲੇ ਦਾ ਗਲ ਗੁਲ ਵੱਢਣ ਨਾਲੋਂ ਠੀਕ ਹੈ। ਨਹੀਂ, ਅਗਲਾ ਸਿੱਧਾ ਗਲ ਤੇ ਧਰ ਦਿੰਦਾ ਉਸਤਰਾ। ਚੱਲ ਵੀ, ਲੈ ਬਈ, ਆਪਾਂ ਬੁਲਬੁਲਾ ਹੁਣ ਭਰ ਲਿਆ। ਬੰਨ੍ਹਣਾ ਕਿਸੇ ਨਾਲ ਨਹੀਂ ਹੈਗਾ, ਬਸ ਫੋਮ ਲਾਉਣੇ ਹੁਣ ਇਹ ਤੇ। ਪਹਿਲਾਂ ਬਲੇਡ ਪਾ ਲਾ। ਬਾਬੇ, ਆਪਾਂ ਉਸਤਰਾ ਧੋ ਧੂ ਰੱਖਿਆ ਹੁਣ ਫੁੱਲ। ਤੇ ਬਾਈ ਬਲੇਡ, ਪਹਿਲਾਂ ਬਲੇਡ ਪਾਉਣਾ ਸਿੱਖ ਲਾ, ਬਸ ਉਸਤਰਾ। ਬਾਬੇ, ਬਲੇਡ ਕੱਢ ਲਿਆ, ਹੁਣ ਉਸਤਰੇ ਤੇ ਪਾਉਣਾ। ਦੇਖੋ। ਬਸ ਇਹਦਾ ਧਿਆਨ ਰੱਖੀਂ, ਉਹ ਕੰਨੀ ਜੀ ਨਾ ਬਾਹਲੀ ਬਾਹਰੇ ਹੋਵੇ। ਬਸ ਫਿੱਟ ਹੈਗਾ। ਲੈ ਬਾਬੇ, ਉਸਤਰੇ 'ਚ ਬਲੇਡ ਲੱਖੀ ਨੇ ਪਾ ਲਿਆ। ਹੁਣ ਬੁਲਬੁਲਾ ਫੜ ਕੇ ਬੈਠ ਜਾ। ਉਹ ਬੁਲਬੁਲਾ ਜਿਹੜਾ ਰੈਡੀ ਆ, ਹੁਣ ਬੁਲਬੁਲੇ ਉੱਤੇ ਫੋਮ ਲਾਉਣੇ ਆਪਾਂ। ਇਹਨੂੰ ਹਿਲਾ ਕੇ ਇਹਦੇ ਉੱਤੇ ਛਿੜਕ ਦੇ ਥੋੜ੍ਹੀ ਥੋੜ੍ਹੀ। ਤੇ ਬਾਬੇ, ਹੁਣ ਰੈਡੀ ਆ ਆਪਣਾ ਕੰਮ।
ਹੋਰ ਕਿੱਥੇ ਲਾਵਾਂ ਇਹਦੇ? ਇੱਥੇ ਲਾ ਲਾ, ਇੱਥੇ ਆ ਚੀਜ਼ ਤੇ ਵਿਚਾਲੇ ਜੀ। ਹੋਰ ਲਾ ਲਾ ਥੋੜੀ ਜਿਹੀ ਬਾ, ਓਕੇ ਆ। ਇਹਨੂੰ ਹਿਲਾ ਦੇ ਹੁਣ। ਤਾਂ ਬਾਬੇ ਉਹ ਹੁਣ ਫੋਮ ਆ ਜਿਹੜੀ ਆਪਾਂ ਲਾ ਦਿੱਤੀ ਹੈਗੀ, ਪਹਿਲਾਂ ਆਪਾਂ ਥੋੜਾ ਥੋੜਾ ਲਾ ਕੇ ਦਿਖਾਉਣਾ ਲੱਕੀ ਨੂੰ। ਤੇ ਬਾਬੇ ਉਹ ਫੋਮ ਆ ਜਿਹੜੀ ਹੁਣ ਲਾ ਚੁੱਕੀ ਆ, ਹੁਣ ਆਪਾਂ ਬਲੇਡ ਲਾ ਕੇ ਦਿਖਾਉਣੇ ਆ ਪਹਿਲਾਂ। ਲਓ ਬਾਬੇ, ਉਹ ਫੋਮ ਆਪਾਂ ਦੁਬਾਰੇ ਲਾ ਦਿੱਤੀ, ਹੁਣ ਦੁਬਾਰੇ ਲੱਖੀ ਬਾਈ ਉਸ ਤਰ੍ਹਾਂ ਚਲਾ ਕੇ ਦਿਖਾਊਗਾ। ਚਲੋ ਬਈ, ਥੋੜਾ ਐਂ ਖਿੱਚ ਲਿਆ ਕਰ, ਐਂ ਜਿਵੇਂ ਆਪਾਂ ਮਾਸ ਖਿੱਚਦੇ ਹੁੰਦੇ, ਐਂ ਖਿੱਚ ਕੇ ਪੋਲਾ ਪੋਲਾ ਕਰਕੇ ਲਾ। ਦੇਖੋ ਬਾਬੇ, ਇੱਕ ਮਿੰਟ, ਆ ਲਵੇ ਰੱਖ ਆ ਤੌਲੀਆ, ਤੌਲੀਏ ਤੇ ਘਸਾ ਦਿਆ ਕਰ। ਪਹਿਲਾਂ ਤੌਲੀਏ ਤੇ ਘਸਾ, ਬਾਅਦ ਚੋਂ ਇਹਦੇ ਉੱਤੇ ਵੀ ਲਾਇਆ ਕਰਾਂਗੇ। ਉਹ ਵੱਜ ਗਿਆ ਸੀ ਬੁਲਬੁਲਾ। ਲਓ ਬਾਬਿਓ, ਸਫਾਈ ਪੂਰੀ ਘੈਂਟ ਕਰਤੀ। ਲਓ ਬਾਬਿਓ, ਹੁਣ ਇੱਕ ਵਾਰੀ ਦੁਬਾਰੇ ਫੋਮ ਲਾਤੀ ਆਪਾਂ ਨੇ। ਹੁਣ ਦੁਬਾਰੇ ਹੁਣ ਆਪਾਂ ਬਾਈ ਨੂੰ ਦੱਸਿਆ ਖੂੰਜਿਆਂ ਬਾਰੇ ਵੀ ਖੂੰਜੇ ਨਾਲ ਕਿਵੇਂ ਸੈਟਿੰਗ ਕਰਨੀ ਆ। ਹੁਣ ਖੂੰਜਿਆਂ ਨਾਲ ਹੀ ਬਾਈ ਸ਼ੇਵ ਕਰੂਗਾ। ਉਹ ਤੇਰੀ ਭੈਣ ਦੀ ਬਾਬੇ, ਉਹ ਬੁਲਬੁਲਾ ਫੁੱਟ ਗਿਆ। ਫੋਮ ਜਿਹੜੀ ਹੈਗੀ ਸੀ ਸਾਰੇ ਕੱਪੜਿਆਂ ਤੇ ਖਿੰਡ ਚੁੱਕੀ ਆ।
ਫੁੱਟ ਗਿਆ ਯਾਰ।
ਬਾਬੇ, ਉਹ ਜਮਾ ਕਲੱਚ ਕਰਤਾ, ਸਾਰੇ ਕੱਪੜੇ ਖਰਾਬ ਕਰਤੇ। ਬਾਬੇ, ਕੱਪੜਿਆਂ ਦਾ ਹਾਲ ਦੇਖੋ, ਬੁਲਬੁਲਾ ਫੁੱਟ ਗਿਆ, ਸਾਰੇ ਕੱਪੜੇ ਖਰਾਬ ਕਰਤੇ ਲੱਕੀ ਨੇ। ਚਲੋ ਕੋਈ ਨਹੀਂ, ਇੱਕ ਅੱਧਾ ਤਾਂ ਹੁੰਦੀ ਹੈ।
ਉਹ ਬਾਬੇ, ਉਹ ਇਹ ਜਮਾ ਫਿੱਟ ਹੋ ਗਿਆ। ਬਾਬੇ, ਉਹ ਬੁਲਬੁਲਾ ਜਿਹੜਾ ਸੀ ਫੁੱਟ ਚੁੱਕਿਆ ਗਾ। ਬੁਲਬੁਲਾ ਦੋ ਹੀ ਸੀ ਸਾਡੇ ਕੋਲੇ, ਇੱਕ ਰਹਿ ਗਿਆ ਹੁਣ। ਕਿਵੇਂ ਲੱਗਿਆ ਲੱਖੀ ਫਿਰ?
ਬਹੁਤ ਵਧੀਆ ਲੱਗੀ ਜੀ। ਮੈਂ ਬਾਈ ਇਹਦਾ ਲੀਰੋ ਲੀਰੋ ਹੋ ਗਿਆ।
ਲੀਰੋ ਲੀਰੋ ਕਰਤਾ। ਇੰਨਾ ਸ਼ੁਕਰ ਝਾਗੀ ਸੀ ਇਹਦੇ ਉੱਤੇ, ਜੇ ਕੁਝ ਹੋਰ ਹੁੰਦਾ। ਹਾਂਜੀ ਬਾਬਿਓ, ਤੇ ਆਪਣੀ YouTube channel ਤੇ ਆਪਾਂ ਇਹ ਵੀਡੀਓ ਪਾਵਾਂਗੇ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।